ਮਿੱਤਰੋ, ਨੁਕਰਾ ਵਛੇਰਾ ਦਿਖਾਉਣ ਲੱਗਿਆ ਤੁਹਾਨੂੰ। ਬਹੁਤ ਸੱਜਣ ਫੋਨ ਕਰਦੇ ਨੇ, ਬਾਈ ਸਾਨੂੰ ਨੁਕਰਾ ਵਛੇਰਾ ਚਾਹੀਦਾ। ਕਈਆਂ ਨੂੰ ਹੁੰਦਾ ਵੀ ਆਪਾਂ ਘਰੇ ਸ਼ੌਂਕ ਨੂੰ ਵਛੇਰਾ ਰੱਖਣਾ, ਛੋਟਾ ਬੱਚਾ ਭਾਲਦੇ ਨੇ। ਆਹ ਤੁਹਾਡੇ ਵਾਸਤੇ ਹਾਜ਼ਰ ਆ ਭਾਅ ਚ ਬਣਨ ਵਾਲਾ ਵਛੇਰਾ ਦੋਸਤੋ, ਤੇ ਸੋਹਣਾ ਸੁਨੱਖਾ ਤੇ ਸ਼ੌਕੀਨ ਵਛੇਰਾ, ਸਪੌਟਲੈਸ ਆ ਜਮਾ ਵਛੇਰਾ ਇਹ। ਤੇ ਜਿਉਣਾ ਟੂ ਘੋੜੇ ਦਾ ਬੱਚਾ ਗਾ। ਆ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ, ਇਸ ਘੋੜੇ ਦਾ ਇਹ ਬੱਚਾ ਗਾ ਤੇ ਘੱਲ੍ਹਾਂ ਵਾਲੇ ਚੇਤਕ ਘੋੜੇ ਦਾ ਪੋਤਾ ਗਾ ਦੋਸਤੋ। ਮਾਂ ਇਹਦੀ ਕਾਲੀ ਚੰਬੀ ਘੋੜੀ ਆ, ਬਹੁਤ ਸੋਹਣੀ ਤੇ ਸ਼ੌਕੀਨ ਆ। ਉਹ ਪਿੱਛੇ ਤੁਸੀਂ ਦੇਖ ਰਹੇ ਹੋ ਕੰਧ ਦੇ ਉੱਪਰ ਮੂੰਹ ਦੀਂਹਦਾ ਥੋੜ੍ਹਾ ਜਿਹਾ, ਉਸ ਘੋੜੇ ਦਾ ਇਹ ਬੱਚਾ ਗਾ। ਤੇ ਪਿੱਠ ਪੁੜੇ ਦਾ ਸਾਫ ਸੁਥਰਾ, ਹੱਡਾਂ ਦਾ, ਅੰਗਾਂ ਪੈਰਾਂ ਦਾ ਬਿਲਕੁਲ ਸਾਫ ਆ, ਬੇਲ ਬੂਲ ਦਾ ਵੀ ਚੰਗਾ। ਬਾਈ ਕਹਿੰਦੇ ਜੇ ਕਿਸੇ ਮਿੱਤਰ ਪਿਆਰੇ ਨੇ ਸ਼ੌਂਕ ਵਜੋਂ ਵਛੇਰਾ ਖਰੀਦਣਾ ਤਾਂ ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਛੇ ਮਹੀਨੇ ਉਮਰ ਆ, ਬਾਲ ਪੌਰੀਆਂ ਦਾ ਸਾਫ ਆ, ਸਪੌਟਲੈਸ ਬੱਚਾ ਦੋਸਤੋ। ਕੰਨ ਕੁੰਨ ਦਾ ਸ਼ੌਕੀਨ ਆ, ਕੁੰਡੀ ਵਾਲਾ ਕੰਨ ਆ। ਤੇ ਬਾਕੀ ਜਾਣਕਾਰੀ ਲੈਣੀ ਆ, ਬਾਈ ਦਾ ਨੰਬਰ ਸਕਰੀਨ ਤੇ ਆ, ਗੱਲਬਾਤ ਕਰ ਲਿਓ ਮੁੰਡੇ ਨਾਲ। ਹਰੀਏ ਵਾਲਾ ਪਿੰਡ ਆ ਬਾਈ ਦਾ, ਜ਼ਿਲ੍ਹਾ ਬਾਈ ਨੂੰ ਮੋਗਾ ਪੈ ਜਾਂਦਾ ਦੋਸਤੋ। ਤੇ ਜਿੰਨੀ ਕੁ ਮਾਲਕ ਵੀਰਾਂ ਨੇ ਜਾਣਕਾਰੀ ਦੱਸੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ, ਬਾਕੀ ਜਾਣਕਾਰੀ ਤੁਸੀਂ ਫੋਨ ਤੇ ਕਨਫਰਮ ਕਰ ਲਿਓ। ਧੰਨਵਾਦ ਦੋਸਤੋ।